ਹਾਂਜੀ, ਲਓ ਜੀ, ਅੱਜ ਆਪਾਂ ਆ ਗਏ ਹਾਂ ਕਾਉਕਾਂ ਪੱਤੀ ਦੇ ਵਿੱਚ ਤੇ ਕਾਉਕਾਂ ਪੱਤੀ ਦੀ ਸੱਥ ਆ ਤੇ ਬਜ਼ੁਰਗ ਜਿਹੜੇ ਸੱਥ ਵਿੱਚ ਬੈਠੇ ਹੋਏ ਆ ਤੇ ਆਪਾਂ ਮਿਲਦੇ ਆ ਤੇ ਗੱਲਬਾਤ ਕਰਦੇ ਆ ਕਾਉਕਾਂ ਪੱਤੀ ਦੇ ਬਜ਼ੁਰਗਾਂ ਦੇ ਨਾਲ। ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ ਸਾਰੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਕੀ ਬਣਦਾ ਜੁੜਦਾ?
ਬਸ ਕੁਛ ਨਹੀਂ, ਹੜ੍ਹਾਂ ਦੀਆਂ ਗੱਲਾਂ ਕਰੀ ਜਾਂਦੇ ਆ।
ਪਹਾੜਾਂ ਦੀਆਂ ਗੱਲਾਂ, ਇਹ ਜਿਹੜੀ ਕੁਦਰਤ ਦਾ ਕਹਿਰ ਆ, ਇਹਨੂੰ ਕੋਈ ਰੋਕ ਨਹੀਂ ਸਕਦਾ ਗਾ,
ਹਾਂਜੀ ਹਾਂ,
ਕੋਈ ਨਹੀਂ ਰੋਕ ਸਕਦਾ।
ਉਹ ਰੋਕ ਸਕਦਾ ਜੀ।
ਕੋਈ ਨਹੀਂ ਰੋਕ ਸਕਦਾ।
ਇਹ ਕੁਦਰਤ ਦੀ ਗੱਲ ਜਿਹੜੀ ਹੈ ਨਾ,
ਹਾਂ,
ਹਾਂਜੀ,
ਇਹਨੂੰ ਕੋਈ ਰੋਕ ਨਹੀਂ ਸਕਦਾ।
ਅੱਜ ਹੁਣ ਪੰਚਕੂਲੇ ਵੀ ਬੱਦਲ
ਨਹੀਂ ਰੋਕ ਸਕਦਾ।
ਹਾਂ
ਫਟਿਆ ਪਾਟ ਕੇ, ਤੇ ਉੱਥੇ ਪੰਚਕੂਲੇ ਦੇ ਵਿੱਚ ਬਹੁਤ ਜ਼ਿਆਦੇ ਬੱਦਲ ਆ, ਸੜਕ ਟੁੱਟ ਗਈ ਆ, ਇੱਕ ਐਟੋ ਲੰਘਣ ਨੂੰ ਥਾਂ ਬਣਿਆ, ਆਵਾਜਾਈ ਠੱਪ ਹੋਈ ਪਈ ਆ।
ਹਾਂਜੀ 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 ਹਾਂਜੀ
ਉਦੋਂ ਗਾਂਹ ਆਪਣੇ ਮੁਹਾਲੀ ਦੇ ਵਿੱਚ ਪਾਣੀ ਆ ਗਿਆ, ਲੋਕ ਬਾਹਰ ਬੈਠੇ ਆ।
ਹਾਂਜੀ,
ਪਟਿਆਲਾ ਘੱਗਰ ਦਰਿਆ, ਪਟਿਆਲਾ ਆ, ਸਾਰੇ ਪਿੰਡ ਜਿਹੜੇ ਆ, ਇਹ ਸਾਰੇ ਪਿੰਡ ਪੂਰੇ ਖਤਰੇ ਦੇ ਨਿਸ਼ਾਨ ਦੇ
ਹਾਂ।
ਸਾਰਾ ਬਹੁਤ ਨੁਕਸਾਨ ਹੋਇਆ।
ਵਿੱਚ ਆਏ, ਬਹੁਤ ਨੁਕਸਾਨ ਹੋਇਆ।
ਤੇ ਆਪਦਾ ਆਪਦਾ ਬਾਈ ਨਾਂ ਦੱਸੋਗੇ, ਤੁਹਾਡਾ ਕੀ ਨਾਂ ਜੀ?
ਸਾਧੂ ਸਿੰਘ ਰਾਊਕੇ ਕਲਾਂ।
ਸਾਧੂ ਸਿੰਘ ਰੌਕੇ ਕਲਾਂ। ਹਾਂਜੀ ਬਾਪੂ ਜੀ।
ਬੂਟਾ ਸਿੰਘ।
ਬੂਟਾ ਸਿੰਘ badhni Kalan ਜੀ।
ਹਾਂ, ਬੱਧਨੀ ਕਲਾਂ।
ਹਾਂਜੀ ਬਾਪੂ।
ਸੱਜਣ ਸਿੰਘ ਬੱਧਨੀ।
ਗੱਜਣ ਸਿੰਘ। ਹਾਂਜੀ, ਆਪਣਾ ਬਾਪੂ ਜੀ? ਮੇਜਰ ਸਿੰਘ। ਹਾਂਜੀ, ਆਪਣਾ ਜੀ?
ਹਰਵਿੰਦਰ ਸਿੰਘ।
ਹਰਵਿੰਦਰ ਸਿੰਘ। ਹਾਂਜੀ, ਠੀਕ ਹੈ ਜੀ।
ਅੱਛਾ, ਪੋਲਾ ਸਿੰਘ।
ਹਾਂਜੀ ਬਾਈ।
ਗੁਰਪ੍ਰੀਤ ਸਿੰਘ।
ਹੈ ਜੀ, ਉੱਚੀ ਬੋਲਿਆ ਕਰ ਤੂੰ ਹੀ ਹੈਂ।
ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ।
ਸਹੀ ਆ ਤੇ ਠੀਕ ਆ।
ਹਾਂ
ਹੜ੍ਹਾਂ ਦੀਆਂ ਗੱਲਾਂ ਬਾਤਾਂ ਕਰੀ ਜਾਂਦੇ ਹਨਾ।
ਹਾਂ, ਬਹੁਤ ਨੁਕਸਾਨ ਕਰਤਾ, ਬਹੁਤ ਹੀ ਜ਼ਿਆਦਾ,
ਹੜ੍ਹਾਂ ਨੇ ਬਹੁਤ ਨੁਕਸਾਨ ਕਰਤਾ, ਹੈ ਤਾਂ ਕੁਦਰਤ ਦਾ ਕਹਿਰ ਆ,
ਜਿੰਨਾ ਐਤਕੀ ਨੁਕਸਾਨ ਹੋਇਆ, ਇੰਨਾ ਕਦੇ ਵੀ ਨਹੀਂ, ਕਿਤੇ ਨਹੀਂ ਹੋਇਆ,
ਕਿਤੇ ਨਹੀਂ ਹੋਇਆ।
ਕਦੇ ਨਹੀਂ ਹੋਇਆ।
ਕੋਈ ਵੀ ਸੂਬਾ ਬਚਿਆ ਨਹੀਂ।
ਹਾਂ, ਆਹੀ ਹੁਣ ਦੱਸੀ ਜਾਂਦੇ ਆ ਵੀ ਭਗਵੰਤ ਮਾਨ ਦੇ ਲਿਫਾਫੇ ਸਿੱਟਦਾ ਭੋਰਾ ਭੋਰਾ,
ਹਾਂਜੀ ਹਾਂਜੀ
ਹਾਂ
ਹਾਂਜੀ।
ਤੇ ਬੁਰਾ ਹਾਲ ਆ, ਪਾਸੇ ਡਿੱਗ ਪੈਂਦੇ ਆ ਪਾਣੀ 'ਚ, ਜਾਣਾ
ਹਾਂ,
ਹੂੰ ਹੂੰ ਹੂੰ
ਕਿਹੜਾ। ਉਹ ਆਪਣੇ ਸਿੱਖ ਹੀ ਜਿੰਨੇ ਆ ਇੱਕ ਦੂਜੇ ਦੀ ਹੈਲਪ ਕਰੀ ਜਾਂਦੇ ਆ,
ਹੂੰ।
ਕਰੀ ਜਾਂਦੇ ਆ ਬਚੇ।
ਲੋਕ ਬਚੇ ਬੈਠੇ ਆ, ਨਹੀਂ ਤਾਂ ਬਹੁਤ ਬੁਰੀ ਹਾਲਤ ਆ।
ਪੱਠਿਆਂ ਪੁੱਠਿਆਂ ਦੀ ਆਪਣੇ ਚੱਕੀ ਕਰਦੇ ਆ, ਪੱਠਿਆਂ ਦੀ ਵੀ ਚੱਕੀ ਕਰਦੇ ਆ।
ਸਰਕਾਰਾਂ ਨੇ ਕੁਛ ਨਹੀਂ ਕਰਦੀਆਂ ਸਰਕਾਰਾਂ।
ਹਾਂ, ਕਰਤਾਰਪੁਰ ਸਾਰਾ ਜਿਹੜਾ ਉਹਦੇ ਵਿੱਚ ਬਹੁਤ
ਸਾਰਾ ਏਰੀਆ
ਕਰਤਾਰਪੁਰ ਲੁਕਿਆ ਪਿਆ, ਸਾਰਾ
ਪਾਣੀ ਆ ਗਿਆ।
ਕਰਤਾਰਪੁਰ,
ਲੁਕਿਆ ਪਿਆ।
ਹਾਂ
ਜਿੰਨਾ ਫਿਰੋਜ਼ਪੁਰ ਦਾ ਇਲਾਕਾ,
ਹਾਂ, ਥੱਲੇ ਵਾਲਾ ਤਾਂ ਸਾਈਡ
ਹਾਂਜੀ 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 ਹਾਂਜੀ
ਹੁਸ਼ਿਆਰਪੁਰ, ਗੁਰਦਾਸਪੁਰ ਤੇ ਆਪਣਾ
ਜੋ ਕੰਢੀ ਦਾ ਇਲਾਕਾ, ਬਸ ਗੱਲ ਇੰਨੀ ਆ।
ਤੂੜੀ ਤਾੜੀ ਵੀ ਸਾਰੀ ਰੜ ਗਈ
ਪਠਾਨਕੋਟ,
ਹਾਂਜੀ,
ਉਧਰ।
ਇਹ ਸਾਰਾ ਬੁਰਾ ਹਾਲ ਆ, ਬਹੁਤ ਹੀ ਮੰਦੀ ਹਾਲ।
ਸਹੀ ਆ।
ਰੱਖੇ ਮਾਲਕ ਨੀਲੀ ਛਤਰੀ ਵਾਲਾ।
ਹਾਂਜੀ ਹਾਂਜੀ ਹਾਂਜੀ। ਕਰਤਾਰਪੁਰ ਸਾਹਿਬ ਜਿਹੜਾ ਗੁਰਦੁਆਰਾ ਵਾ, ਉਹਦੇ ਵਿੱਚ ਵੀ ਕਾਫੀ ਪਾਣੀ ਆ ਗਿਆ ਬਹੁਤ।
5-5 6-6 ਫੁੱਟ ਪਾਣੀ ਕੱਲ ਵਿਖਾਇਆ, 5-5 6-6 ਫੁੱਟ ਪਾਣੀ।
ਹਾਂ, ਮੰਦਾ ਹਾਲ। ਹਾਂਜੀ ਹਾਂਜੀ।
ਸਾਰਾ ਕੁਝ ਪਤਾ ਲੱਗ ਜਾਂਦਾ।
ਹਾਂ,
ਹੈਂ।
ਮੈਂ ਕਿਹਾ ਨੈਟ ਤੇ ਸਾਰਾ ਕੁਝ ਪਤਾ ਲੱਗ ਜਾਂਦਾ ਪਾਣੀ ਦਾ।
ਬਹੁਤ ਹੀ ਮੰਦੀ ਹਾਲਤ
ਹਾਂ ਹਾਂ ਹਾਂ, ਬਹੁਤ ਮੰਦੀ।
ਆ ਚੱਲੇ ਵਾਲਾ ਬਹੁਤ ਮੀਂਹ ਪਈ ਜਾਂਦਾ ਅੱਜ।
ਹਾਂ।
ਚੱਲੇ ਵਾਲਾ ਬਹੁਤ ਮੀਂਹ ਪਈ ਜਾਂਦਾ।
ਸੈਲਰਾਂ ਕੋਲੇ
ਅੱਜ
ਹੂੰ।
ਚੱਲੇ ਵਾਲਾ।
ਅੱਛਾ,
ਆ ਨੇੜੇ ਹੀ ਆ ਡੱਲੇ ਵਾਲਾ
ਚੱਲੇ ਵਾਲਾ ਪੈਂਦਾ।
ਡੱਲੇ ਵਾਲਾ ਬਹੁਤ ਬੁਰਾ ਹਾਲ ਆ।
ਹਾਂ।
ਸਾਰੀ ਪਹਾੜਾਂ ਦੇ ਵਿੱਚ ਵੀ ਦੱਸਦੇ ਚਾਰ ਚੁਫੇਰੇ ਪਤਾ ਨਹੀਂ ਕੀ ਕਰੋਪੀ ਹੋ ਗਈ ਭਗਵਾਨ ਦੀ ਬਾਪੂ।
ਹਾਂ, ਭਗਵਾਨ ਦੀ ਜੇ ਇਹ ਹਿਮਾਚਲ ਵਾਲਾ
ਹਿਮਾਚਲ ਵਾਲਾ ਪਾਣੀ ਸਾਰਾ ਉਹ ਇੱਧਰ ਹੀ ਆਉਂਦਾ।
ਸਾਰਾ ਉਹ ਆ ਗਿਆ।
ਪਾਣੀ, ਇਹ ਜਿੰਨਾ ਜਿਹੜਾ ਪਹਾੜਾਂ ਦਾ ਸਾਰਾ
ਹਾਂਜੀ
ਪਾਣੀ ਉਹ
ਪਾਣੀ ਵਿੱਚ ਆਈ ਜਾਂਦਾ ਪਹਾੜਾਂ
ਹਾਂਜੀ।
ਆਪਾਂ ਨਿਮਾਣ ਚ ਹੈ ਨਾ, ਪੰਜਾਬ ਨਿਮਾਣ ਚ ਹੈ,
ਦੇ।
ਨਿਮਾਣ ਚਾ।
ਨਿਮਾਣ ਚ
ਹਾਂ, ਪੰਜਾਬ
ਅੱਜ ਨਾ ਮੈਂ ਇੱਕ ਹੋਰ ਵੀਡੀਓ ਵੇਖੀ, ਉਹਦੇ ਵਿੱਚ ਇਉਂ ਸੀ, ਉਹ ਗੇਟਾਂ ਦੇ ਉੱਤੇ ਫਲੱਡ ਤੇ ਖੜੇ ਸੀ ਕਿਸੇ ਪਾਸੇ
ਕਰਕੇ ਉਹ ਸਾਰਾ
ਅੱਛਾ, ਹੂੰ,
ਮੁੰਡੇ, ਤੇ ਉਹ ਇਹ ਕਹਿ ਰਹੇ ਸੀ ਵੀ ਤੁਸੀਂ ਗੇਟ ਕਾਹਤੋਂ ਨਹੀਂ ਖੋਲ੍ਹਦੇ, ਜੇ ਤੁਸੀਂ ਗੇਟ ਨਾ ਖੋਲ੍ਹੇ ਤਾਂ ਸਾਡੇ ਮਗਰਲੇ 30 ਪਿੰਡ ਜਿਹੜੇ ਡੁੱਬ ਜਾਣੇ ਆ।
ਹਾਂ ਹਾਂ,
ਹੁਣ ਉਹ ਕਹਿੰਦੇ ਵੀ ਪਹਿਲਾਂ ਮੂਹਰੇ ਪਾਣੀ ਬਹੁਤ ਆ, ਜੇ ਅਸੀਂ ਇਹ ਛੱਡਦੇ ਹਾਂ ਤੇ ਗਾਂਹ ਵਾਲੇ ਦੂਜਾ ਉਧਰ ਬਹੁਤ ਬੁਰਾ ਹਾਲ ਆ।
ਡੁੱਬ ਜਾਣ। ਹਾਂ, ਬਹੁਤ ਬੁਰਾ ਹਾਲ।
ਤੇ ਕਿਸੇ ਦੇ ਜਿਹੜਾ ਹੱਥ ਵੱਸ ਨਹੀਂ ਜਿਹੜੀ ਗੱਲ ਕੁਦਰਤ।
ਹਾਂ, ਤਾਂ ਇਹਦਾ ਕੁਦਰਤ ਦੇ ਹੱਥ ਵੱਸ ਆ ਬਸ,
ਹਾਂਜੀ
ਫਿਰ ਕੁਦਰਤ ਦਾ ਕਹਿਰ ਹੈ,
ਉਹ ਰੱਖੇ ਹੱਥ, ਮਾਲਕ ਹੱਥ ਰੱਖੇ
ਹਾਂਜੀ ਹਾਂਜੀ
ਉਹ ਹੱਥ ਰੱਖੇ।
ਨੀਲੀ ਛਤਰੀ ਵਾਲਾ।
ਹਾਂ,
ਹਾਂਜੀ।
ਨਾ ਤਾਂ ਕੋਈ ਸਰਕਾਰਾਂ ਬਚਾ ਸਕਦੀਆਂ, ਕੁਛ ਨਹੀਂ ਬਚਾ ਸਕਦੀਆਂ, ਬਸ ਉਹ ਬਚਾਵੇ ਨੀਲੀ ਛਤਰੀ ਵਾਲਾ।
ਹਾਂਜੀ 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 ਹਾਂਜੀ। ਜਿੱਥੇ ਹੁਣ ਮਹਾਰਾਜ ਦੇ ਹੱਥ ਵੱਸ ਆ ਜਾਂਦਾ ਬਾਪੂ, ਉਹ ਤਾਂ ਫਿਰ ਉਹਦੇ ਹੱਥ ਵੱਸ ਹੀ ਆ।
ਹਾਂ ਹਾਂ, ਉਹਦੇ ਹੱਥ
ਉਹਦੇ ਹੱਥ ਕੰਮ 'ਚ ਨਾ ਤਾਂ ਕੋਈ ਦਖਲ ਦੇ ਸਕਦਾ, ਨਾ ਕੋਈ ਰੋਕ ਸਕਦਾ।
ਹਾਂ, ਪਸ਼ੂ ਤਰੇ ਜਾਂਦੇ ਆ, ਕੀ ਹਾਲ
ਪਸ਼ੂ ਦਾ
ਕਰੇ ਜਾਂਦੇ
ਆ, ਪਸ਼ੂਆਂ
ਬੁਰਾ ਹਾਲ ਹੈ
ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ।
ਬਹੁਤ ਨੁਕਸਾਨ
ਬੰਦੇ ਬਹੁਤ ਵੇਚੇ ਆ।
ਪੱਠੇ ਵੀ ਹੈ ਨਹੀਂ, ਪਸ਼ੂ ਭੁੱਖੇ ਹੀ ਮਰਦੇ, ਪੱਠੇ ਵੀ ਹੈ ਨਹੀਂ।
ਹੋਇਆ।
ਹਾਂਜੀ ਹਾਂਜੀ
ਦਾੜੀਆਂ ਚੜ ਗਈਆਂ।
ਕੱਲਾ ਆਪਦੇ ਬੈਗ ਤੇ ਚਾਰ ਲੀੜੇ ਲੈ ਕੇ ਵਿੱਚ ਹੀ ਤਰਿਆ ਫਿਰਦਾ।
ਹਾਂਜੀ ਹਾਂ।
ਬਹੁਤ ਮੰਦੀ ਹਾਲ।
ਤੇ ਇਹ ਆਪਾਂ ਆ ਗਏ ਜੀ ਕੌਂਕਾ ਪੱਤੀ ਸੱਥ ਚ ਆਏ ਸੀ।
ਹਾਂਜੀ।
ਤੇ ਠੀਕ ਆ ਬਜ਼ੁਰਗੋ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਤੇ ਸਤਿ ਸ੍ਰੀ ਅਕਾਲ, ਫਿਰ ਮਿਲਦੇ ਆ ਕਿਤੇ ਜੀ
ਜਾ ਵੜਿਆ।
ਹਾਂ, ਠੀਕ।
ਸਾਰਿਆਂ ਨੂੰ।